ਹਾਈਟੈਕ ਆਸਰੋਂ ਤੋਂ ਇੱਕ ਵਿਅਕਤੀ ਨੂੰ 4 ਕਿਲੋ ਗਾਂਜੇ ਸਮੇਤ ਕੀਤਾ ਕਾਬੂ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸ਼ਾਮ ਸੁੰਦਰ ਸ਼ਰਮਾ।
ਹਾਂਜੀ ਸਰ ਜੀ, ਜਿਹੜਾ ਇਹ ਮੁਲਜ਼ਮ ਫੜਿਆ ਆ, ਇਸ ਸੰਬੰਧੀ ਜਾਣਕਾਰੀ ਦਿਓ, ਇਸ ਤੋਂ ਕੀ ਬਰਾਮਦ ਹੋਇਆ?
SSP Nawanshahr doctor Mehtab Singh IPS, ਜਿਨ੍ਹਾਂ ਦੀਆਂ ਹਦਾਇਤਾਂ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੂਰੀ ਇੱਕ ਮੁਹਿੰਮ ਚੱਲ ਰਹੀ ਹੈ। ਉਸੇ ਦੇ ਤਹਿਤ ਮੋਹਨ ਆਪਣਾ ਨਾਕਾ ਹੈਗਾ ਜਿਹੜਾ ਹਾਈਟੈਕ ਨਾਕਾ ਹੈ, ਆਪਣੇ ਸਬ ਇੰਸਪੈਕਟਰ ਪੂਰਨ ਸਿੰਘ ਨੇ ਇੱਥੇ ਨਾਕਾ ਲਾਇਆ ਹੋਇਆ ਸੀਗਾ ਤੇ ਦੌਰਾਨ ਚੈਕਿੰਗ ਜਿਹੜਾ ਹੈਗਾ ਇਹ ਮੋਹਨ ਪ੍ਰਸਾਦ ਹੈ, ਇਹਨੂੰ ਸ਼ੱਕ ਦੇ ਆਧਾਰ ਤੇ ਜਦੋਂ ਗ੍ਰਿਫਤਾਰ ਕੀਤਾ ਤੇ ਇਹਦੇ ਕੋਲ 4 ਕਿਲੋ ਗਾਂਜਾ ਬਰਾਮਦ ਹੋਇਆ ਸੀ।
ਸਰ ਜੀ, ਇਹ ਗਾਂਜਾ ਕਿੱਥੋਂ ਬਰਾਮਦ ਮਤਲਬ ਹੋਇਆ ਹੈ?
ਹਾਈਟੈਕ ਨਾਕਾ ਜਿਹੜਾ ਆਸਰੋਂ ਆਪਣਾ।
ਤੇ ਪਤਾ ਲੱਗਿਆ ਕਿੱਥੇ ਲੈ ਕੇ ਜਾਣਾ ਸੀ ਇਸਨੇ, ਕਿੱਥੇ ਵੇਚਣਾ ਸੀ?
ਇਹ ਹਲੇ ਸਾਡੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਲੇ ਨਹੀਂ ਡਿਸਕਲੋਜ਼ ਕਰਾਂਗੇ।
ਕੀ ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਹਲੇ ਦੇਖ ਰਹੇ ਹਾਂ।